ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਈ, ਜੇ ਕਿਸੇ ਦਾ ਵੀ ਦੰਦ ਜਾੜ ਦੁਖਦਾ ਗਾ ਨਾ ਬਈ, ਆਹ ਬੂਟਾ ਆਵੇਂ ਮਿਲ ਜਾਂਦਾ ਆਪਣੇ ਪਿੰਡਾਂ 'ਚ, ਖੇਤਾਂ ਦੇ ਬਾੜਾਂ ਦੇ ਵਿੱਚ ਖੜ੍ਹਿਆ। ਜੇ ਕਿਸੇ ਦਾ ਵੀ ਦੰਦ ਜਾੜ ਦੁਖਦਾ ਗਾ ਜਾਂ ਕੀੜਾ ਲੱਗਿਆ ਹੋਇਆ ਵੀ ਕੀ ਕਰਨਾ ਗਾ, ਇਹ 'ਚ ਟੱਕ ਲਾ ਕੇ ਨਾ ਇਹਦੇ ਜਿਹੜਾ ਦੁੱਧ ਨਿਕਲਦਾ ਗਾ ਉਹਦਾ ਫੰਬਾ ਜਿਹੜੀ ਜਾੜ ਦੁਖਦੀ ਆ ਉਹਦੇ ਵਿੱਚ ਧਰ ਲੈਣਾ ਗਾ ਤੁਸੀਂ ਨੇ, ਦੱਬ ਲੈਣਾ ਉਹਨੂੰ ਜਿਹੜੀ ਜਾੜ ਵਿੱਚ ਖੱਡ ਹੋਈ ਹੋਈ ਆ। ਜਦੋਂ ਤੁਸੀਂ ਉਹਨੂੰ ਧਰ ਲਓਗੇ ਤਾਂ 5-10 ਮਿੰਟ ਮੂੰਹ ਨੂੰ ਖੁੱਲ੍ਹਾ ਰੱਖਿਓ, ਜਿਹੜਾ ਵੀ ਪਾਣੀ ਇਕੱਠਾ ਹੋਊਗਾ ਉਹਨੂੰ ਬਾਹਰ ਨਿਕਲਣ ਦਿਓ ਬਈ। 5-10 ਮਿੰਟਾਂ ਬਾਅਦ ਤੁਸੀਂ ਨੇ ਇੱਕ ਹੋਰ ਫੰਬਾ ਭਰ ਕੇ ਰੱਖ ਲੈਣਾ, ਉਹਨੂੰ ਵੀ ਤੁਸੀਂ ਨੇ ਉਵੇਂ ਜਾੜ ਦੇ ਵਿੱਚ ਜਿੱਥੇ ਖੱਡ ਹੋਈ ਹੈਗੀ ਉੱਥੇ ਭਰ ਕੇ ਰੱਖ ਲੈਣਾ। ਜਦੋਂ ਬਈ ਤੁਹਾਡਾ 10 ਕੁ ਮਿੰਟ ਹੋ ਗਏ ਉਹ ਦੂਏ ਫੰਬੇ ਨੂੰ ਰੱਖੇ ਨੂੰ, ਉਹਨੂੰ ਵੀ ਤੁਸੀਂ ਨੇ ਕੱਢ ਦੇਣਾ ਗਾ। ਉਸ ਤੋਂ ਬਾਅਦ ਤੁਸੀਂ ਨੇ ਘੰਟਾ ਕੋਈ ਖਾਣਾ ਨਹੀਂ ਹੈਗਾ ਅਤੇ ਤੁਸੀਂ ਇਹ ਕੰਮ ਲਗਾਤਾਰ 3 ਦਿਨ ਕਰਨਾ ਗਾ ਅਤੇ ਤੁਹਾਡਾ ਦਰਦ ਤਾਂ ਪਹਿਲੇ ਪਹਿਲੇ ਦਿਨ ਹਟ ਜਾਣਾ ਗਾ ਅਤੇ ਜਿਹੜੀ ਜਾੜ ਦੁਖਦੀ ਹੈਗੀ ਜਿਹਨੂੰ ਕਢਾਉਣਾ ਸੀਗਾ ਅਤੇ ਉਹ 5-7 ਮਹੀਨਿਆਂ ਦੇ ਵਿੱਚ ਵਿੱਚ ਆਪੇ ਨਿਕਲ ਜਾਣੀ ਹੈਗੀ ਜਾੜ ਹਿੱਲ ਕੇ। ਪਰ ਐਂ ਹੈਗਾ ਵੀ ਇਹਦੇ ਦੁੱਧ ਨਾਲ ਤੁਹਾਡਾ ਦਰਦ ਪਹਿਲੀ ਵਾਰ ਨਾਲ ਹੀ ਹਟ ਜਾਣਾ ਗਾ। ਲਗਾਤਾਰ 3 ਦਿਨ ਕਰੋ ਇਹਨੂੰ, ਬਹੁਤ ਫਰਕ ਪੈਂਦਾ ਗਾ। ਇਹ ਬਈ ਅਜਮਾਇਆ ਹੋਇਆ ਗਾ ਇਹ ਤਰੀਕਾ, ਇਹ ਐਵੇਂ ਦੀਆਂ ਗੱਲਾਂ ਨਹੀਂ ਹੈਗੀਆਂ। ਇੱਕ ਵਾਰ ਵਰਤ ਕੇ ਜ਼ਰੂਰ ਦੇਖੋ ਜਿਹੜੀਆਂ ਜਾੜਾਂ ਵਿੱਚ ਖੱਡਾਂ ਹੋ ਗਈਆਂ, ਇਹਨੂੰ ਡੰਡਾ ਠੋਰ ਕਹਿੰਦੇ ਬਈ, ਇਹਦਾ ਦੁੱਧ ਵਰਤ ਕੇ ਦੇਖੋ ਇੱਕ ਵਾਰ।